ਕਿਉਂਕਿ ਇਹ ਮੁੱਲਾ ਵੀ ਇੱਕ ਟੀਚਰ ਹੈ, ਇਹਨੇ ਵੀ ਸਾਰੀ ਜ਼ਿੰਦਗੀ ਨਿਆਣਿਆਂ ਨੂੰ ਹੀ ਪੜ੍ਹਾਇਆ। ਪਰ ਬਾਬੇ ਨਾਨਕ ਨੂੰ ਕੁਛ ਨਾ ਕੁਛ ਤੇ ਲੱਗਾ ਵੀ ਇਹ ਬੰਦਾ ਇੱਕ ਤੇ ਧਰਮੀ ਵੀ ਆ, ਦੂਜਾ ਇਹ ਟੀਚਰ ਹੈ, ਪਰ ਇਹਨੇ ਵੀ ਕੁਛ ਦੁਨੀਆ ਨੂੰ ਦੱਸਿਆ ਨਹੀਂ, ਇੱਕ ਪੈਸੇ ਦੀ ਖਾਤਰ ਇਹ ਬੱਚਿਆਂ ਨੂੰ ਪੜ੍ਹਾਉਂਦਾ ਰਿਹਾ। ਤੇ ਮਹਾਰਾਜ ਨੇ ਤਲੰਗ ਰਾਗ ਦੇ ਵਿੱਚ ਬਚਨ ਕੀਤੇ ਇਸ ਮੁੱਲਾਂ ਦੇ ਨਾਲ। ਸਾਹਿਬ ਕਹਿੰਦੇ, ਸ੍ਰੀ ਮੁਖ ਵਾਕ ਦੁਨੀਆ ਮੁਕਾਮੇ ਫਾਨੀ, ਤਹਿਕੀਕ ਦਿਲਦਾਨੀ, ਮਮ ਸਰ ਮੂਏ ਅਜਰਾਇਲਾ, ਗਿਰਫਤ ਹੈ ਦਿਲ ਹੇਚ ਨਾਦਾਨੀ। ਸਾਧ ਸੰਗਤ, ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸ਼ਬਦ ਸੱਤ ਸੌ ਤੇ ਇੱਕੀ ਪੰਨੇ ਦੇ ਉੱਤੇ ਹੈ। ਮਹਾਰਾਜ ਨੇ ਸ਼ਬਦ ਦੇ ਰਹਾਉ ਦੀ ਪੰਕਤੀ ਉਚਾਰੀ, ਆਖਿਆ, ਮੁੱਲਾ ਜੀ, ਇਹ ਜਿਹੜੀ ਦੁਨੀਆ ਦੇ ਵਿੱਚ ਤੁਸੀਂ ਬੈਠੇ ਹੋ ਨਾ, ਇਹ ਅਸਲ ਦੇ ਵਿੱਚ ਫਾਨੀ ਸੰਸਾਰ ਹੈ ਤੇ ਤੁਸੀਂ ਇੱਥੇ ਪੱਕਾ ਟਿਕਾਣਾ ਬਣਾ ਕੇ ਬੈਠੇ ਹੋ। ਤੁਹਾਨੂੰ ਪਤਾ ਵੀ ਇਹ ਜਿਹੜਾ ਅਜਰਾਇਲ ਫਰਿਸ਼ਤਾ, ਇਹਨੇ ਮੌਤ ਦੇ ਫਰਿਸ਼ਤੇ ਨੇ ਹਰ ਬੰਦੇ ਦੇ ਸਿਰ ਤੇ ਖਲੋ ਕੇ ਤੇ ਸਿਰ ਦੇ ਕੇਸਾਂ ਨੂੰ ਹੱਥ ਪਾਏ, ਕਿਉਂਕਿ ਮੌਤ ਦਾ ਫਰਿਸ਼ਤਾ ਹਰ ਇੱਕ ਬੰਦੇ ਦੇ ਸਿਰ ਤੇ ਹੈ। ਜੇ ਮਮ ਦਸ਼ਾ ਚਾਹੋ ਤੁਮ ਜਾਣਾ, ਤੋ ਸਰੁਤ ਦੇ ਕਰ ਸੁਨ ਮੌਲਾਨਾ। ਮਹਾਰਾਜ ਕਹਿੰਦੇ, ਹੁਣ ਸੁਣ ਫਿਰ, ਜੇ ਤੂੰ ਮੈਨੂੰ ਬੁਲਾਇਆ ਨਾ, ਰੱਬ ਦਾ ਵਾਸਤਾ ਪਾ ਕੇ ਆਖਿਆ, ਤੇ ਫੇਰ ਬਚਨ ਸੁਣ, ਜਿਹੜੀ ਖੁਦਾ ਦੀ ਰਹਿਮਤ ਆ ਨਾ, ਪਰਮਾਤਮਾ ਨੇ ਵੀ ਇਹੀ ਗੱਲ ਆਖੀ ਵੀ ਰੱਬ ਦੀ ਰਹਿਮਤ ਨੂੰ ਸੁਣ ਬੰਦਿਆ, ਤੈਨੂੰ ਰੱਬ ਨੇ ਕੰਨ ਦਿੱਤੇ ਔਰ ਜ਼ਬਾਨ ਦਿੱਤੀ ਬੋਲਣ ਵਾਸਤੇ, ਤੇ ਪਰਮਾਤਮਾ ਕਹਿ ਕੀ ਰਿਹਾ ਹੈ? ਜੋ ਮਨ ਸਮਝਿਓ ਦੁਨੀ ਮਕਾਮੋ, ਸੋ ਜਾਨੋ ਝੂਠੋ ਬਿਨ ਨਾਮੋ। ਮਹਾਰਾਜ ਕਹਿੰਦੇ, ਇਹ ਜੋ ਦੁਨੀਆ ਦਾ ਮੁਕਾਮ ਆ ਨਾ, ਜਿੱਥੇ ਤੂੰ ਆ ਕੇ ਵਸਿਆ, ਮੁੱਲਾ ਜੀ, ਇਹਨੂੰ ਝੂਠਾ ਸਮਝੋ, ਕਿਉਂਕਿ ਅਸੀਂ ਤੇ ਇਹੀ ਸਮਝਦੇ ਹਾਂ ਵੀ ਇਹ ਝੂਠ ਦਾ ਮੁਕਾਮ ਆ, ਪਰ ਬੰਦਾ ਤੇ ਪੱਕਾ ਟਿਕਾਣਾ ਬਣਾ ਕੇ ਬਹਿ ਗਿਆ। ਭਗਤ ਨਾਮਦੇਵ ਜੀ ਨੇ ਇੱਕ ਬਚਨ ਕੀਤਾ ਗੁਰਬਾਣੀ ਦੇ ਵਿੱਚ, ਉਹ ਕਹਿੰਦੇ, ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰ ਕੰਢੇ ਤੇ ਕੋ ਅਧਿਕਾਈ, ਜਿਨ ਤਿਰਣ ਧਰ ਮੂੰਡ ਬੁਲਾਏ, ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹਉ, ਬਿਨਸ ਜਾਏ ਝੂਠੀ ਦੇਹੀ, ਮੇਰੀ ਮੇਰੀ ਕੈਰੋਂ ਕਰਤੇ, ਦੁਰਜੋਧਨ ਸੇ ਭਾਈ, ਬਾਰਾਂ ਜੋਜਨ ਛਤਰ ਚਲੇ ਥਾ, ਦੇਹੀ ਗਿਰਜਨ ਖਾਈ, ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਭਗਤ ਨਾਮਦੇਵ ਸਾਹਿਬ ਜੀ ਕਹਿਣ ਲੱਗੇ, ਵੇਖੋ ਭਲਿਆ, ਇੱਥੇ ਦੁਨੀਆ ਦੇ ਉੱਤੇ ਵੱਡੇ ਵੱਡੇ ਟਿਕਾਣੇ ਵਾਲੇ ਲੋਕ, ਵੱਡੇ ਵੱਡੇ ਪੱਕੇ ਕਿਲੇ ਬਣਾ ਕੇ ਰਹਿਣ ਵਾਲੇ ਲੋਕ ਦੁਨੀਆ ਤੇ ਨਹੀਂ ਟਿਕੇ। ਸਾਹਿਬ ਕਹਿਣ ਲੱਗੇ, ਮੁੱਲਾ ਜੀ, ਤੁਸੀਂ ਬਜ਼ੁਰਗ ਹੋ ਗਏ ਹੋ, ਪਰ ਅਜੇ ਤੱਕ ਰੱਬ ਦੀ ਸਮਝ ਨਹੀਂ ਆਈ। ਗੱਲ ਤੁਸੀਂ ਰੱਬ ਦੀ ਕਰ ਰਹੇ ਹੋ ਵੀ ਰੱਬ ਦਾ ਵਾਸਤਾ ਹੈ, ਗੱਲ ਖੁਦਾ ਦੀ ਕਰਦੇ ਹੋ, ਪਰ ਅਜੇ ਤੱਕ ਖੁਦਾ ਦੀ ਗੱਲ ਤੁਹਾਡੇ ਟਿਕਾਣੇ ਨਹੀਂ ਲੱਗੀ। ਮਹਾਰਾਜ ਨੇ ਇਸ ਮੁੱਲਾ ਨੂੰ ਸਮਝਾਇਆ। ਭਗਤ ਨਾਮਦੇਵ ਸਾਹਿਬ ਕਹਿੰਦੇ, ਵੇਖ ਭਾਈ, ਇਸ ਦੁਨੀਆ ਦੇ ਉੱਤੇ ਉਹ ਲੋਕ ਆਏ, ਅੱਜ ਤੁਸੀਂ ਕਿਲੇ ਵੇਖੋਗੇ ਨਾ ਤੇ ਹਜ਼ਾਰਾਂ ਹਜ਼ਾਰਾਂ ਸਾਲ ਪੁਰਾਣੇ ਮਿਲ ਜਾਣੇ ਆ। ਉਸੇ ਤਰ੍ਹਾਂ ਪੱਥਰਾਂ ਦੇ ਕਿਲੇ ਸਾਧ ਸੰਗਤ ਖਲੋਤੇ, ਕਿਸੇ ਰਾਜੇ ਨੇ ਪਹਾੜਾਂ 'ਚ ਜਾ ਕੇ ਬਣਾਇਆ, ਕਿਸੇ ਨੇ ਕਿਤੇ ਜਾ ਕੇ ਬਣਾਇਆ, ਪਰ ਉਹ ਕਿਲੇ ਤੇ ਰਹਿ ਗਏ ਦੁਨੀਆ ਤੇ, ਪਰ ਕਿਲਿਆਂ ਦੇ ਵਿੱਚ ਰਹਿਣ ਵਾਲੇ ਨਾ ਰਹੇ, ਦੁਨੀਆ ਤੋਂ ਚਲੇ ਗਏ। ਇਸ ਕਰਕੇ ਬਾਬੇ ਨੇ ਆਖਿਆ, ਮੁੱਲਾ ਜੀ, ਨਾਮ ਤੋਂ ਬਿਨਾ ਸਾਰਾ ਕੁਝ ਝੂਠਾ ਹੈ। ਹਰ ਚੰਦੌਰੀ ਪੁਨ ਘਨ ਛਾਇਆ, ਸੁਪਨਾ ਜਿਉ ਬਾਜੀਗਰ ਮਾਇਆ। ਮਹਾਰਾਜ ਕਹਿੰਦੇ, ਇਹ ਹਰੀ ਚੰਦ ਦੀ ਨਗਰੀ ਵਾਂਗ ਇਹ ਸਾਰਾ ਕੁਝ ਝੂਠਾ ਹੈ, ਇੱਕ ਸੁਪਨੇ ਦੀ ਨਿਆਈ ਆ ਜ਼ਿੰਦਗੀ। ਜਿਵੇਂ ਬਾਜੀਗਰ ਇੱਕ ਜਾਦੂ ਵਿਖਾਉਂਦਾ ਨਾ, ਜਾਦੂ ਦੀ ਖੇਡ ਖੇਡਦਾ ਹੈ, ਇਸੇ ਤਰ੍ਹਾਂ ਪਰਮਾਤਮਾ ਨੇ ਇੱਕ ਖੇਡ ਖੇਡੀ, ਦੁਨੀਆ ਨੂੰ ਪੈਦਾ ਕੀਤਾ, ਪਰ ਉਹਦੀ ਖੇਡ ਆ ਸਾਧ ਸੰਗਤ ਪਤਾ ਨਹੀਂ ਕਦੋਂ ਸਮੇਟ ਲਵੇ। ਮਹਾਰਾਜ ਕਹਿੰਦੇ, ਮੁੱਲਾ ਜੀ, ਤੁਸੀਂ ਤੇ ਪੜ੍ਹੇ ਲਿਖੇ ਲੋਕ ਹੋ, ਸਮਝਦਾਰ ਹੋ, ਬੱਚਿਆਂ ਨੂੰ ਪੜ੍ਹਾ ਰਹੇ ਹੋ, ਫਿਰ ਖੁਦਾ ਦੀ ਗੱਲ ਵੀ ਕਰਦੇ ਹੋ, ਪਰ ਖੁਦਾ ਦਾ ਸਿਧਾਂਤ ਨਹੀਂ ਪਤਾ ਹੈ। ਲੱਖ ਇਨ ਸਾਚ ਕਰੇ ਜੋ ਗਵਾਵਾ, ਅੰਤ ਕਾਲ ਤੈ ਹੋਏ ਪਛਤਾਵਾ। ਮਹਾਰਾਜ ਕਹਿੰਦੇ, ਜਦੋਂ ਮੌਤ ਦਾ ਫਰਿਸ਼ਤਾ ਪਕੜਦਾ ਨਾ ਬੰਦੇ ਨੂੰ, ਉਦੋਂ ਫਿਰ ਅੰਤਲੇ ਸਮੇਂ ਬੰਦਾ ਪਛਤਾਉਂਦਾ ਹੀ ਆ ਮੁੱਲਾ ਜੀ। ਪਛਤਾਵੇ ਤੋਂ ਬਿਨਾਂ ਬੰਦੇ ਦੇ ਪੱਲੇ ਕੁਛ ਵੀ ਨਹੀਂ ਹੁੰਦਾ।
ਆਵੇ ਅੰਤ ਨਾ ਭਜਿਆ ਜਾਹੀ। ਮਹਾਰਾਜ ਇਸ ਮੁੱਲਾਂ ਦੇ ਨਾਲ ਗੱਲ ਕਰ ਰਹੇ। ਸਾਧ ਸੰਗਤ, ਆਪ ਪੰਜ ਸਾਲ ਦੀ ਉਮਰ ਤੇ ਮੁੱਲਾਂ ਅੱਸੀ ਨੱਬੇ ਸਾਲ ਦਾ ਬੁੱਢਾ ਮੁਸਲਮਾਨ ਹੈ। ਮਹਾਰਾਜ ਕਹਿੰਦੇ, ਜੋ ਜਾਣੇ ਇਹ ਮਿਥਿਆ ਭਾਸੀ, ਸੋ ਤਿਨ ਕੇ ਨ ਹੋਏ ਬਵਿਆਸੀ। ਮਹਾਰਾਜ ਕਹਿੰਦੇ, ਜੋ ਕੁਛ ਮੁੱਲਾਂ ਜੀ ਤੁਸੀਂ ਵੇਖ ਰਹੇ ਹੋ ਨਾ ਦੁਨੀਆ ਦੇ ਵਿੱਚ, ਇਹ ਜਿਸ ਪਰਮਾਤਮਾ ਦਾ ਤੁਸਾਂ ਨੇ ਵਾਸਤਾ ਪਾਇਆ, ਉਸੇ ਪਰਮਾਤਮਾ ਦਾ ਸਾਰਾ ਕੁਛ ਬਣਾਇਆ, ਪਰ ਨਾਸ਼ਵੰਤ ਹੈ। ਰੱਬ ਤੋਂ ਬਿਨਾਂ ਹੈ ਕੁਛ ਵੀ ਨਹੀਂ ਦੁਨੀਆ ਤੇ। ਤਾਂ ਤੇ ਜਗਤ ਪਦਾਰਥ ਪ੍ਰੀਤਾ, ਹਉ ਨਾ ਕਰੂੰ ਜੇ ਹੋਏ ਵਿਪਰੀਤਾ। ਮਹਾਰਾਜ ਕਹਿੰਦੇ, ਤਾਂ ਅਸੀਂ ਜਗਤ ਦੇ ਨਾਲ ਪ੍ਰੀਤ ਕਰਨ ਨਹੀਂ ਆਏ। ਅਸੀਂ ਸੰਸਾਰ ਦੇ ਵਿੱਚ ਇਹਨਾਂ ਧਨ ਪਦਾਰਥਾਂ ਦੇ ਨਾਲ ਪ੍ਰੀਤ ਨਹੀਂ ਕਰਦੇ। ਅਸੀਂ ਹਮੇਸ਼ਾ ਉਲਟ ਚੱਲਦੇ ਹਾਂ ਇਹਨਾਂ ਤੋਂ। ਸਿਰ ਪਰ ਡਰ ਨਿਤ ਆ ਜਾ ਰੈਲਾ, ਗਹਿ ਲੈ ਜਾਵੇਂ ਜੋ ਬਿਨ ਢੀਲਾ। ਪਤਾ ਨਹੀਂ ਮੁੱਲਾਂ ਜੀ ਕਿਹੜੇ ਵੇਲੇ ਇਸ ਮੌਤ ਦੇ ਫਰਿਸ਼ਤੇ ਨੇ ਫੜਨਾ ਤੇ ਇਹਨੇ ਤੋਰ ਲੈਣਾ ਹੈ, ਪਤਾ ਨਹੀਂ ਕਿਹੜਾ ਸਮਾਂ ਆ ਜਾਏ, ਕਿਉਂਕਿ ਪਰਮਾਤਮਾ ਨੇ ਆਪਣੇ ਹੱਥ ਦੇ ਵਿੱਚ ਰੱਖੀ ਆ ਸਾਰੀ ਖੇਡ। ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਆ ਨਾ, ਤੇ ਉਸ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੇ ਵਿੱਚ ਮੌਤ ਦੀ ਜਦੋਂ ਗੱਲ ਕੀਤੀ ਤੇ ਉਸ ਰੱਬ ਦੀ ਗੱਲ ਕੀਤੀ, ਮਹਾਰਾਜ ਕਹਿੰਦੇ, ਜੋਰ ਨਾ ਜੀਵਨ ਮਰਨ ਨਹਿ ਜੋਰ। ਨਾ ਤੇ ਬੰਦੇ ਦੇ ਹੱਥ ਦੇ ਵਿੱਚ ਜੰਮਣਾ ਹੈ ਤੇ ਨਾ ਮਰਨਾ। ਦੋ ਚੀਜ਼ਾਂ ਪਰਮਾਤਮਾ ਨੇ ਆਪਣੇ ਹੱਥ 'ਚ ਰੱਖੀਆਂ। ਇੱਕ ਤੇ ਦੁਨੀਆ ਤੇ ਕਦੋਂ ਆਉਣਾ ਇਹ ਨਹੀਂ ਰੱਬ ਕਿਸੇ ਨੂੰ ਦੱਸਦਾ, ਇੱਕ ਦੁਨੀਆ ਤੋਂ ਜਾਣਾ ਕਦੋਂ ਇਹ ਨਹੀਂ ਦੱਸਦਾ। ਜਿਹੜਾ ਜੀਵਨ ਉਹ ਮਹਾਰਾਜ ਕਹਿੰਦੇ ਮੈਂ ਤੇਰੇ ਹੱਥ 'ਚ ਰੱਖ ਦਿੱਤਾ, ਹੁਣ ਤੂੰ ਵੇਖ ਵੀ ਦੁਨੀਆ ਦੇ ਉੱਤੇ ਰਹਿ ਕੇ ਇਹ ਜੀਵਨ ਬਤੀਤ ਕਿਵੇਂ ਕਰਨਾ। ਜੀਵਨ ਸਾਡੇ ਕੋਲ ਹੈ, ਨਾ ਤੇ ਜਨਮ ਤੇ ਨਾ ਮੌਤ ਦਾ ਗਿਆਨ। ਤੇ ਜੀਵਨ ਕੀ ਹੈ? ਮਹਾਰਾਜ ਕਹਿੰਦੇ ਜਨਮ ਤੋਂ ਲੈ ਕੇ ਮੌਤ ਤੱਕ ਦਾ ਜਿਹੜਾ ਵਿਚਲਾ ਸਫ਼ਰ ਆ ਨਾ, ਜਿਹੜਾ ਆਪਾਂ ਕਰ ਰਹੇ ਹਾਂ, ਤੁਸੀਂ ਵੀ ਸਫ਼ਰ ਤੇ ਹੋ ਤੇ ਮੈਂ ਵੀ, ਇਹ ਜਿਹੜਾ ਆਪਾਂ ਸਫ਼ਰ ਕਰ ਰਹੇ ਹਾਂ ਇਹਨੂੰ ਮਹਾਰਾਜ ਨੇ ਆਖਿਆ ਜੀਵਨ। ਇਹ ਕਿਵੇਂ ਜੀਣਾ? ਹੁਣ ਮਹਾਰਾਜ ਕਹਿੰਦੇ ਵੀ ਇਹ ਤੂੰ ਚੋਣ ਕਰ, ਹੁਣ ਬੰਦਿਆ ਠੇਕੇ ਤੇ ਜਾਣਾ ਕਿ ਗੁਰਦੁਆਰੇ ਜਾਣਾ, ਇਹ ਤੇ ਤੇਰੀ ਮਰਜ਼ੀ ਆ ਨਾ। ਸਤ ਸੰਗਤ ਕਰਨੀ ਕਿ ਇਹ ਫਜ਼ੂਲ ਸਮਾਂ ਬਰਬਾਦ ਕਰਨਾ।
ਮਹਾਰਾਜ ਕਹਿੰਦੇ, ਮੈਂ ਜੀਵਨ ਤੈਨੂੰ ਦਿੱਤਾ, ਇਹ ਦੋ ਚੀਜ਼ਾਂ ਮੇਰੇ ਆਪਣੇ ਹੱਥ ਦੇ ਵਿੱਚ ਆ। ਬੰਦੇ ਨੇ ਕਦੋਂ ਦੁਨੀਆ ਤੇ ਆਉਣਾ ਇਹ ਪਰਮਾਤਮਾ ਜਾਣਦਾ, ਦੁਨੀਆ ਤੋਂ ਜਾਣਾ ਕਦੋਂ ਇਹ ਵੀ ਰੱਬ ਜਾਣਦਾ ਹੈ। ਮਹਾਰਾਜ ਨੇ ਆਖਿਆ, ਮੁੱਲਾ ਜੀ, ਇਸ ਕਰਕੇ ਤੁਸੀਂ ਦੁਨੀਆਦਾਰੀ ਦੀਆਂ ਗੱਲਾਂ ਛੱਡੋ ਤੇ ਇਹਦੇ ਨਾਲੋਂ ਪ੍ਰੀਤ ਛੱਡ ਕੇ ਚੰਗਾ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜੁੜਨਾ ਕਰੋ। ਅਸ ਡਰ ਧਰ ਕਰ ਹਉ ਉਰ ਮਾਹੀ, ਭਵ ਵਿਵਹਾਰ ਹੋਤ ਹਿਤ ਨਾਹੀ। ਮਹਾਰਾਜ ਕਹਿੰਦੇ, ਸਾਨੂੰ ਇਸ ਕਰਕੇ ਡਰ ਆ ਹਿਰਦੇ ਦੇ ਵਿੱਚ, ਤਾਂ ਅਸੀਂ ਪਰਮਾਤਮਾ ਦੇ ਨੇੜੇ ਰਹਿਣਾ ਚਾਹੁੰਦੇ ਹਾਂ ਮੁੱਲਾ ਜੀ। ਬਿਸਮਿਓ ਮਨ ਏਮ ਸੁਨਤ ਮੌਲਾਨਾ, ਸ੍ਰੀ ਗੁਰ ਸੋ ਪੁਨ ਬਚਨ ਬਖਾਨਾ। ਮੁੱਲਾ ਬੜਾ ਹੈਰਾਨ ਹੋਇਆ ਤੇ ਹੈਰਾਨ ਹੋ ਕੇ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਬਚਨ ਕਰਨ ਲੱਗਾ ਹੈ। ਸਾਧ ਸੰਗਤ, ਇੱਕਦਮ ਸਾਹਿਬਾਂ ਦੇ ਬੋਲ ਸੁਣੇ ਤੇ ਹਿਰਦੇ ਦੇ ਵਿੱਚ ਟਿਕ ਗਏ, ਹਿਰਦਾ ਵਲੂੰਧਰਿਆ ਗਿਆ ਹੈ। ਅਬ ਲਉ ਤੁਮਰੀ ਬਾਲਕ ਬੈਸਾ, ਬਚਨ ਉਚਾਰਤ ਹੋ ਮੁਖ ਕੈਸਾ। ਮੁੱਲਾ ਕਹਿਣ ਲੱਗਾ ਵੀ ਤੁਹਾਡੀ ਉਮਰ ਤੇ ਨਿਆਣਿਆਂ ਵਾਲੀ, ਬੱਚਿਆਂ ਵਾਲੀ ਆ, ਪਰ ਤੁਸੀਂ ਜਿਹੜਾ ਬਚਨ ਕਰ ਰਹੇ ਹੋ, ਹਮ ਸੇ ਬਿਰਧ ਆਰ ਬਲ ਬੀਤੀ, ਤਿਨ ਕੋ ਚਾਹੀਅਤ ਹੈ ਅਸ ਰੀਤੀ। ਇਹ ਤੇ ਕਦੇ ਸਾਡੇ ਵੀ ਦਿਮਾਗ 'ਚ ਨਹੀਂ ਆਈ। ਅਸੀਂ ਬੁੱਢੇ ਹੋ ਗਏ, ਉਮਰ ਬਤੀਤ ਹੋ ਗਈ, ਪਰ ਇਹ ਤੇ ਗੱਲ ਸਾਨੂੰ ਕਰਨੀ ਚਾਹੀਦੀ ਸੀ, ਤੁਸੀਂ ਕਰ ਰਹੇ ਹੋ। ਬੜੀ ਹੈਰਾਨੀ ਵਾਲੀ ਗੱਲ ਹੈ। ਅਬ ਬਾਲਕ ਲੀਲਾ ਉਰ ਧਰੀਐ, ਏਕ ਫਿਕਰ ਕੋ ਜ਼ਿਕਰ ਨ ਕਰੀਐ। ਮੁੱਲਾ ਕਹਿਣ ਲੱਗਾ, ਮੇਰੀ ਤੇ ਇਹੀ ਬੇਨਤੀ ਆ ਵੀ ਅਜੇ ਤੁਸੀਂ ਬਾਲਕ ਹੋ ਤੇ ਬਾਲਕਾਂ ਵਾਲੀ ਲੀਲਾ ਕਰੋ, ਅਜੇ ਤੁਹਾਨੂੰ ਕੀ ਫਿਕਰ ਆ ਭਈ ਮੌਤ ਦਾ ਫਰਿਸ਼ਤਾ ਸਿਰ ਤੇ ਖਲੋਤਾ, ਇਹ ਫਿਕਰ ਕਰਨ ਦੀ ਕੀ ਲੋੜ ਹੈ। ਤਰਨ ਨ ਹੋਏ ਧਨ ਬਨਤਾ ਸੰਗਾ, ਸੁਖ ਭੋਗੋ ਕਰ ਹਿਰਦੈ ਉਮੰਗਾ। ਮੁੱਲਾ ਕਹਿਣ ਲੱਗਾ, ਤੁਸੀਂ ਜਵਾਨ ਹੋਣਾ, ਅਜੇ ਵਿਆਹ ਹੋਵੇਗਾ, ਧਨ ਕਮਾਓ ਤੇ ਪਰਿਵਾਰ ਦੇ ਵਿੱਚ ਸੁੱਖ ਭੋਗੋ, ਹਿਰਦੇ ਤੋਂ ਖੁਸ਼ ਰਹੋ। ਇਹ ਸੰਸਾਰ ਦੇ ਵਿੱਚ ਜੀਵਨ ਮਿਲਿਆ ਹੈ ਤੇ ਆਪਣਾ ਜੀਵਨ ਜਿਹੜਾ ਸੁੱਖਾਂ ਦੇ ਨਾਲ ਬਤੀਤ ਕਰੋ, ਕੀ ਲੋੜ ਪਈ ਆ ਇਹੋ ਜਿਹੀ ਗੱਲਬਾਤ ਕਰਨ ਦੀ। ਅਸ ਬਿਧ ਬਿਰਧ ਹੋਏ ਕਰ ਕੀਜੈ, ਅਬ ਸਨ ਬੰਧਨ ਕੋ ਸੁਖ ਦੀਜੈ। ਮੁੱਲਾ ਕਹਿਣ ਲੱਗਾ, ਜਦੋਂ ਬੁੱਢੇ ਹੋ ਜਾਓਗੇ ਸਾਡੇ ਵਾਂਗੂ, ਫੇਰ ਇਹ ਬਚਨ ਕਰਨੇ, ਹੁਣ ਤੁਸੀਂ ਆਪਣੇ ਸੰਬੰਧੀਆਂ ਦੇ ਨਾਲ, ਪਰਿਵਾਰ ਦੇ ਨਾਲ ਸੁੱਖ ਦੀ ਜ਼ਿੰਦਗੀ ਬਤੀਤ ਕਰੋ। ਅਜੇ ਪੰਜ ਸਾਲ ਦੀ ਉਮਰ 'ਚ ਇਹ ਬਚਨ ਅਜੇ ਨਹੀਂ ਸੋਭਦੇ। ਸ੍ਰੀ ਨਾਨਕ ਸੁਨ ਕਰ ਤਹਿ ਬਾਨੀ, ਜੋ ਬੇਮੁਖਤਾ ਪਦ ਕਰ ਸਾਨੀ। ਮਹਾਰਾਜ ਨੇ ਜਦੋਂ ਬੋਲ ਸੁਣੇ ਨਾ ਤੇ ਵੇਖਿਆ ਵੀ ਬੇਮੁਖਤਾ ਵਾਲੀ ਗੱਲ ਆ ਮੁੱਲਾਂ ਦੀ। ਇਹਦੇ ਬੋਲ ਜਿਹੜੇ ਬੇਮੁਖ ਵਾਲੇ, ਪਰਮਾਤਮਾ ਤੋਂ, ਅੱਲਾਹ ਤਾਲਾ ਤੋਂ ਬੇਮੁਖ ਹੈ। ਬੋਲੇ ਪਰਮ ਮਨੋਹਰ ਬਚਨਾ, ਜਿਨ ਮੈਂ ਉਪਦੇਸ਼ੇ ਕੀ ਰਚਨਾ। ਮਹਾਰਾਜ ਸਾਧ ਸੰਗਤ ਫਿਰ ਇਸ ਮੁੱਲਾਂ ਦੇ ਨਾਲ ਗੱਲਬਾਤ ਕਰਨ ਲੱਗ ਪਏ। ਕਹਿਣ ਲੱਗੇ, ਗੱਲ ਇਹ ਆ ਮੁੱਲਾਂ ਜੀ, ਜੋ ਤੂੰ ਲਖੈਂ ਆਰ ਬਲ ਸਾਰੀ, ਬਿਨਾ ਭਜਨ ਇਹ ਜਾਤ ਬੇਕਾਰੀ। ਮਹਾਰਾਜ ਕਹਿੰਦੇ, ਜਿਹੜੀ ਤੂੰ ਉਮਰ ਦੀ ਗੱਲ ਕਰਦਾ ਨਾ, ਆ ਮੈਂ ਤੈਨੂੰ ਦੱਸਾਂ, ਇਹ ਤੇ ਭਜਨ ਤੋਂ ਬਿਨਾ ਸਾਰੀ ਐਵੇਂ ਹੀ ਲੰਘ ਜਾਂਦੀ ਆ, ਬੇਕਾਰ ਹੀ ਚਲੀ ਜਾਂਦੀ ਮੁੱਲਾ ਜੀ। ਇੱਕ ਸੌ ਬਰਖ ਆਰ ਬਲ ਪ੍ਰਾਣੀ, ਜੇ ਜੀਵੈ ਤਿਨ ਕਹੂੰ ਕਹਾਣੀ। ਮਹਾਰਾਜ ਕਹਿੰਦੇ, ਮੰਨ ਲਾ ਵੀ ਜੇ ਬੰਦੇ ਦੀ ਉਮਰ ਸੌ ਸਾਲ ਹੋਵੇ ਤੇ ਸੌ ਸਾਲ ਬੰਦਾ ਇੱਥੇ ਦੁਨੀਆ ਤੇ ਰਵੇ, ਤੇ ਉਸ ਸੌ ਸਾਲ ਦੀ ਆਰਬਲਾ ਦੀ ਜਿਹੜੀ ਕਹਾਣੀ ਆ ਨਾ, ਉਹ ਸੁਣ। ਅਰਧ ਨੀਂਦ ਬਸ ਕਰਤਿਓ ਸੈਨਾ, ਗੁਦਰ ਗਏ ਲਖੀਏ ਨਿਜ ਨੈਣਾ। ਮਹਾਰਾਜ ਕਹਿੰਦੇ, ਉਹ ਭਲਿਆ, ਅੱਧੀ ਉਮਰ ਜਿਹੜੀ ਸੁੱਤਿਆਂ ਲੰਘਦੀ ਉਹ ਬੰਦੇ। ਜੇ ਸੌ ਸਾਲ ਦੀ ਉਮਰ ਆ ਨਾ, ਅੱਧੀ ਤੇ ਬੰਦਾ ਸੁੱਤਿਆਂ ਟਪਾ ਦਿੰਦਾ। ਹੁਣ ਦਸ ਪਿੱਛੇ ਕੀ ਰਹਿ ਗਿਆ? ਅੱਧੀ ਪੰਜਾਹ ਸਾਲ ਦੀ ਰਹਿ ਗਈ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ। ਚਾਰ ਦਾ ਭਾਵ ਆ ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ। ਰਾਤ ਪਈ ਤੇ ਸੌਂ ਕੇ ਗੁਜ਼ਾਰ ਲਈ, ਦਿਨ ਚੜ੍ਹਿਆ ਹੈ, ਬੰਦੇ ਨੇ ਕੰਮ ਕਾਜ ਦੇ ਵਿੱਚ ਸਾਧ ਸੰਗਤ ਖਚਤ ਹੋ ਕੇ ਦਿਨ ਬਤੀਤ ਕਰ ਲਿਆ। ਬਾਬਾ ਫਰੀਦ ਸਾਹਿਬ ਕਹਿੰਦੇ, ਫਿਰ ਭਜਨ ਕਦੋਂ ਕੀਤਾ ਦੱਸ? ਇੱਥੇ ਗੁਰੂ ਨਾਨਕ ਪਾਤਸ਼ਾਹ ਮੁੱਲਾਂ ਨੂੰ ਕਹਿੰਦੇ ਵੀ ਤੂੰ ਕਿਹੜੇ ਚੱਕਰ 'ਚ ਪਿਆ? ਤੂੰ ਸਾਰੀ ਜ਼ਿੰਦਗੀ ਦੀ ਜਿਹੜੀ ਗੱਲ ਕਰਦਾ ਭਲਿਆ, ਪੰਜਾਹ ਸਾਲ ਦੀ ਉਮਰ ਰਹਿ ਜਾਂਦੀ ਜੇ ਸੌ ਸਾਲ ਦੀ ਹੋਵੇ ਤੇ ਅੱਧੀ ਉਮਰ ਸੁੱਤਿਆਂ ਬਤੀਤ ਹੁੰਦੀ ਆ। ਪੰਦਰਾਂ ਬਰਖ ਤੀਕ ਅਣਜਾਣ, ਬਾਲਪਨੇ ਮੈਂ ਕਰੀ ਬਿਹਾਨ। ਮਹਾਰਾਜ ਕਹਿੰਦੇ, ਪੰਦਰਾਂ ਸਾਲ ਦੀ ਉਮਰ ਜਿਹੜੀ ਹੁੰਦੀ ਨਾ, ਉਹ ਬਚਪਨੇ ਚ ਲੰਘ ਜਾਂਦੀ।
ਅੱਧੀ ਸੁੱਤਿਆਂ ਗਈ, ਪੰਜਾਹਾਂ ਦੇ ਵਿੱਚੋਂ ਪੰਦਰਾਂ ਗਏ, ਜਿਹੜੇ ਬੰਦੇ ਦੇ ਖੇਡਦਿਆਂ ਖਿਡੌਣਿਆਂ ਦੇ ਨਾਲ ਹੀ ਲੰਘ ਜਾਂਦੇ। ਬਚਪਨਾ ਹੈ, ਨਹੀਂ ਪਤਾ। ਸਾਧ ਸੰਗਤ, ਮੱਧ ਹੋਸ਼ ਆ। ਮਹਾਰਾਜ ਕਹਿੰਦੇ ਬਾਲਪਨ ਦੇ ਵਿੱਚ ਹੀ ਬਤੀਤ ਹੋ ਜਾਂਦੀ। ਅੱਸੀ ਬਰਖੈ ਤੇ ਜੋ ਵਧੇ ਹੈ, ਲੋਚਨ ਦਿਸੇ ਨਾ ਸੋਨ ਸੁਨੇ ਹੈ। ਮਹਾਰਾਜ ਕਹਿੰਦੇ ਜਦੋਂ ਅੱਸੀ ਕੁ ਸਾਲ ਦਾ ਬੰਦਾ ਹੁੰਦਾ ਨਾ ਮੁੱਲਾ ਜੀ, ਨਾ ਤੇ ਅੱਖਾਂ ਤੋਂ ਦਿਖਾਈ ਦਿੰਦਾ ਤੇ ਨਾ ਸੁਣਦਾ ਕੰਨਾਂ ਤੋਂ। ਹੁਣ ਦਸ ਅੱਸੀ ਸਾਲ ਤੋਂ ਬਾਅਦ ਵੀਹ ਸਾਲ ਜਿਹੜੇ ਉਹ ਵੀ ਬੇਕਾਰ ਚਲੇ ਜਾਂਦੇ ਆ। ਕਦੇ ਨਿਆਣਿਆਂ ਨੂੰ ਕਹਿੰਦਾ ਵੀ ਮੰਜਾ ਇੱਧਰ ਕਰ ਦਿਓ ਤੇ ਕਦੇ ਕਹਿੰਦਾ ਵੀ ਇੱਧਰ ਕਰ ਦਿਓ। ਮੈਂ ਇੱਕ ਦਿਨ ਪੜ੍ਹ ਰਿਹਾ ਸਾਂ, ਇੱਕ ਬਜ਼ੁਰਗ ਉਹ ਕਹਿੰਦਾ ਭਈ ਮੈਨੂੰ ਕੋਈ ਡਾਕਟਰ ਸਾਹਿਬ ਦਵਾਈ ਦਿਓ, ਕਿਉਂਕਿ ਮੇਰਾ ਸਰੀਰ ਜਿਹੜਾ ਨਾ ਇਹ ਬਲਹੀਣ ਹੋ ਗਿਆ। ਡਾਕਟਰ ਨੇ ਆਖਿਆ ਵੀ ਵਢੇਪੇ ਦਾ ਕਾਰਨ ਆ, ਕਿਉਂਕਿ ਵਢੇਪਾ ਆ ਗਿਆ। ਕਹਿਣ ਲੱਗਾ ਅੱਖਾਂ 'ਚ ਵੀ ਦਰਦ ਰਹਿੰਦੀ ਆ, ਜੋੜ ਦੁਖਦੇ, ਪੈਰ ਕੰਮ ਨਹੀਂ ਕਰਦੇ, ਗੋਡੇ ਨਹੀਂ ਚੱਲਦੇ, ਸਾਰਾ ਕੁਝ ਗਿਣਾਈ ਗਿਆ। ਡਾਕਟਰ ਕਹਿਣ ਲੱਗਾ ਵੀ ਅਸਲ ਵਢੇਪੇ ਦਾ ਹੀ ਕਾਰਨ। ਜਦੋਂ ਕਾਫੀ ਗੱਲਾਂ ਬਾਤਾਂ ਕੀਤੀਆਂ ਨਾ, ਤੇ ਡਾਕਟਰ ਦਾ ਜਵਾਬ ਇਹੀ ਸੀ ਕਿ ਉਮਰ ਵਡੇਰੀ ਹੋ ਗਈ ਹੁਣ। ਬਜ਼ੁਰਗ ਨੂੰ ਬੜਾ ਗੁੱਸਾ ਆਇਆ, ਬੜੇ ਕ੍ਰੋਧ 'ਚ ਬੋਲਿਆ, ਕਹਿਣ ਲੱਗਾ ਤੂੰ ਵਢੇਪਾ ਹੀ ਦੱਸੀ ਜਾਏਗਾ ਕਿ ਕੋਈ ਦਵਾਈ ਵੀ ਦੇਏਗਾ? ਕਹਿਣ ਲੱਗਾ ਆ ਜਿਹੜਾ ਹੁਣ ਗੁੱਸਾ ਆਇਆ ਹੀ ਨਾ ਤੈਨੂੰ, ਇਹ ਵੀ ਵਢੇਪੇ ਦਾ ਹੀ ਕਾਰਨ। ਕਿਉਂਕਿ ਫੇਰ ਬਜ਼ੁਰਗ ਜਦੋਂ ਬੰਦਾ ਹੋ ਜਾਂਦਾ ਨਾ, ਨਿਆਣੇ ਮੰਨਦੇ ਨਹੀਂ। ਫਿਰ ਸਾਧ ਸੰਗਤ ਮੰਜੀ ਉਹ ਵੀ ਆਪ ਨਹੀਂ ਚੁੱਕ ਕੇ ਪਾਸੇ ਕਰ ਸਕਦਾ, ਉਹ ਵੀ ਵੇਂਹਦਾ ਵੀ ਕੋਈ ਮੰਜਾ ਪਾਸੇ ਕਰਦੇ ਚੁੱਕ ਕੇ, ਕੋਈ ਧੁੱਪੇ ਕਰਦੇ, ਛਾਵੇਂ ਕਰਦੇ, ਪਾਣੀ ਕੋਈ ਦੇ ਦੇ, ਕੋਈ ਰੋਟੀ ਲਿਆ ਕੇ ਦੇ ਪਕੜਾਵੇ। ਕਿਉਂਕਿ ਬੰਦਾ ਬੁੱਢਾ ਹੈ, ਬਜ਼ੁਰਗ ਅਵਸਥਾ ਦੇ ਵਿੱਚ ਕੱਖ ਨਹੀਂ ਹੋ ਸਕਦਾ। ਇੱਕ ਦਿਨ ਆਪਾਂ ਪੜ੍ਹ ਰਹੇ ਸਾਂ, ਮਹਾਰਾਜ ਕਹਿੰਦੇ ਸਿਰ ਕੰਪਿਓ ਪੱਗ ਡਗਮਗੇ ਨੈਣ ਜੋਤ ਤੇ ਹੀਨ। ਮਹਾਰਾਜ ਨੇ ਗਿਣਤੀ ਕਰਕੇ ਰੱਖਤੀ ਨਾ ਮੁੱਲਾਂ ਦੇ ਸਾਹਮਣੇ। ਮਹਾਰਾਜ ਕਹਿੰਦੇ ਸੌ ਸਾਲ ਦੀ ਉਮਰ ਹੋਵੇ ਤੇ ਅੱਧੀ ਲੰਘ ਗਈ ਸੁੱਤਿਆਂ, ਰਹਿ ਗਈ ਪੰਜਾਹ, ਪੰਜਾਹ ਦੇ ਵਿੱਚੋਂ ਪੰਦਰਾਂ ਬਾਲਪਨ ਚ ਲੰਘ ਗਈ, ਬਾਕੀ ਰਹਿ ਗਈ ਪੈਂਤੀ, ਤੇ ਪੈਂਤੀਆਂ ਦੇ ਵਿੱਚੋਂ ਜਿਹੜੀ ਅੱਸੀ ਤੋਂ ਬਾਅਦ ਵੀਹ ਵਾਲੀ, ਉਹ ਵੀ ਬੁਢੇਪੇ ਦੇ ਵਿੱਚ ਨਿਕਲ ਗਈ, ਜਦੋਂ ਬੰਦੇ ਨੂੰ ਕੱਖ ਵੀ ਨਹੀਂ ਸਮਝ ਲੱਗਦੀ, ਆਪਣੇ ਆਪ ਦਾ ਵੀ ਗਿਆਨ ਨਹੀਂ ਰਹਿੰਦਾ। ਗੁਰਬਾਣੀ 'ਚ ਬਾਬੇ ਨੇ ਆਖਿਆ, ਕਹਿਣ ਲੱਗੇ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਇਸੇ ਤਰ੍ਹਾਂ ਗਿਣਤੀ ਕਰਦਿਆਂ ਹੋਇਆਂ ਮਹਾਰਾਜ ਕਹਿੰਦੇ, ਛੇਵੇਂ ਕਾਮ ਨਾ ਪੁੱਛੇ ਜਾਤ, ਸੱਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਧੌਲੇ ਉੱਭੇ ਸਾਹ। ਸਾਧ ਸੰਗਤ, ਇਸੇ ਤਰ੍ਹਾਂ ਹੀ ਉਮਰ ਜਿਹੜੀ ਸੀ ਬਤੀਤ ਹੋ ਗਈ। ਇਹ ਸ਼ਬਦ ਕਿਤੇ ਕੱਢ ਕੇ ਨਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਦਰਜ ਆ, ਪੜ੍ਹ ਲਿਓ ਕਿ ਕਿਹੜੀ ਉਮਰ ਆ ਭਜਨ ਕਰਨ ਦੀ। ਮਹਾਰਾਜ ਕਹਿੰਦੇ, ਮੁੱਲਾ ਜੀ ਹੁਣ ਦੱਸੋ ਵੀ ਕੀ ਬੰਦੇ ਦੇ ਕੋਲ ਰਹਿ ਗਿਆ, ਕਦੋਂ ਬੰਦਗੀ ਕਰਨੀ ਆ? ਵਿਆਕੁਲਤਾ ਇੰਦਰਨ ਕੀ ਸੁਧ ਨਹਿ ਸਕੇ ਸੰਭਾਰ, ਦੇ ਕਿਰਿਆ ਕਰਨੀ ਕਠਨਾ, ਤਬ ਕਸ ਹਾਰੇ ਉਰ ਧਾਰ। ਮਹਾਰਾਜ ਕਹਿੰਦੇ ਅੱਸੀ ਸਾਲ ਤੋਂ ਬਾਅਦ ਮੁੱਲਾ ਜੀ ਵਿਆਕੁਲ ਹੋ ਜਾਂਦਾ ਬੰਦਾ, ਇੰਦਰੀਆਂ ਦੀ ਸੁੱਧ ਨਹੀਂ ਰਹਿੰਦੀ, ਆਪਣੇ ਆਪ ਦੀ ਸੰਭਾਲ ਨਹੀਂ ਕਰ ਸਕਦਾ, ਸਰੀਰ ਦੀ ਕਿਰਿਆ ਨਹੀਂ ਕੀਤੀ ਜਾਂਦੀ। ਇਹ ਮਨ ਦੇ ਵਿੱਚ ਸੋਚ ਕੇ ਵੇਖ। ਕਛਕ ਰਹੇ ਤਿਨ ਕੀ ਸੁਨ ਗਿਣਤੀ, ਸੌਂਪ ਬਤੀਤੇ ਬਿਨ ਹਰ ਬਿਨਤੀ। ਮਹਾਰਾਜ ਕਹਿੰਦੇ ਉਹ ਭਲਿਆ, ਆ ਜਿਹੜੀ ਬਾਕੀ ਉਮਰ ਆ ਨਾ, ਇਹ ਵੀ ਹੁਣ ਸੁਣ, ਤੇਰੇ ਮਨ 'ਚ ਭੁਲੇਖਾ ਨਾ ਰਹਿ ਜਾਏ। ਤੂੰ ਕਹਿੰਦਾ ਨਾ ਵੀ ਭਜਨ ਬੁੱਢੇ ਹੋ ਕੇ ਕਰਾਂਗੇ। ਮਲ ਮੂਤਰ ਤਜਨ ਜੁਗ ਕਾਲਾ, ਕਰਤ ਬਤੀਤੈ ਕਾਲ ਬਿਸਾਲਾ। ਮਹਾਰਾਜ ਕਹਿੰਦੇ ਜਿਹੜੀ ਬਾਕੀ ਉਮਰ ਹੁੰਦੀ ਆ ਨਾ, ਕੁਛ ਉਮਰ ਜਿਹੜੀ ਬਚੀ, ਉਹ ਬੰਦਾ ਮਲ ਮੂਤਰ ਜਾਂਦਾ, ਕੰਮ ਕਾਜ ਕਰਦਾ, ਉਹਦੇ ਵਿੱਚ ਸਮਾਂ ਖਚਤ ਹੋ ਜਾਂਦਾ, ਖਤਮ ਹੋ ਜਾਂਦਾ, ਟਾਈਮ ਤੇ ਲੰਘਦਾ ਜਾਂਦਾ, ਕਦੇ ਸਮਾਂ ਵੀ ਰੁਕਿਆ। ਜਿਹੜਾ ਜ਼ਿੰਦਗੀ ਤੋਂ ਲੰਘਦਾ ਜਾਂਦਾ ਨਾ, ਉਹ ਸਾਧ ਸੰਗਤ ਦੁਬਾਰਾ ਨਹੀਂ ਜਿਉਂਦਾ। ਖਾਨ ਪਾਨ ਨਿਤ ਕਰਨ ਬਿਹਾਰਾ, ਹਿਤ ਬਿਨੋਦ ਬਨਤਾ ਸੰਗ ਧਾਰਾ। ਮਹਾਰਾਜ ਕਹਿੰਦੇ ਰਹਿੰਦੀ ਖੁੰਦੀ ਬੰਦਾ ਖਾਣ ਪਾਨ, ਧੀਆਂ ਪੁੱਤਰ ਇਸਤਰੀ ਪਰਿਵਾਰ ਦੇ ਵਿੱਚ ਲੱਗਦਿਆਂ ਹੀ ਸਾਧ ਸੰਗਤ ਖਤਮ ਕਰ ਲੈਂਦਾ। ਕਰਨ ਉਪਾਏ ਸੋ ਦਰਬ ਉਪਾਵਨ, ਅਨਲ ਅਸੁਭ ਸੁਭ ਕਰਮ ਕਮਾਵਨ।
ਮਹਾਰਾਜ ਕਹਿੰਦੇ ਫੇਰ ਇਹ ਬੰਦਾ ਨਿਰਲੱਜ ਹੋ ਕੇ ਤੇ ਕਰਮ ਤੇ ਕੁਕਰਮ ਕਰਦਾ, ਕਈ ਕੁਛ ਦੁਨੀਆ ਦੇ ਵਿੱਚ ਵਿਚਰਦਾ ਹੈ ਕਰਦਿਆਂ ਹੋਇਆਂ। ਸਾਹਿਬ ਕਹਿੰਦੇ ਦਸ ਮੁੱਲਾਂ ਜੀ, ਤੁਸੀਂ ਭਜਨ ਦਾ ਸਮਾਂ ਦੱਸੋ ਕਿਹੜਾ? ਪਾਲਨ ਸੁਤ ਬਹੁ ਲਾਡ ਲਡਾਵਨ, ਨਿਸ ਦਿਨ ਹਿਤ ਸੋ ਹੇਤ ਬਢਾਵਨ। ਮਹਾਰਾਜ ਕਹਿੰਦੇ ਕੁਛ ਤੇ ਗਿਣਤੀ ਕਰਤੀ ਆ, ਬਾਕੀ ਵੇਖ ਧੀਆਂ ਪੁੱਤਾਂ ਨੂੰ ਪਾਲਦਿਆਂ, ਧਨ ਕਮਾਉਂਦਿਆਂ, ਰਾਤ ਦਿਨ ਇਹਨਾਂ ਦੇ ਮੋਹ ਦੇ ਵਿੱਚ ਹੀ ਖਚਤ ਰਹਿੰਦਾ ਬੰਦਾ। ਇਸ ਬਿਧ ਬਿਤੀ ਆਰ ਬਲ ਸਾਰੀ, ਅੰਤ ਸਮੇਂ ਗਮਨਿਓ ਕਰ ਝਾਰੀ। ਮਹਾਰਾਜ ਕਹਿੰਦੇ ਬੰਦੇ ਦੀ ਉਮਰ ਤੇ ਇਦਾਂ ਹੀ ਲੰਘ ਜਾਂਦੀ, ਅੰਤਲੇ ਸਮੇਂ ਹੱਥ ਝਾੜ ਕੇ ਜਾਂਦਾ ਮੁੱਲਾਂ ਜੀ, ਅੰਤਲੇ ਸਮੇਂ ਹੱਥ ਝਾੜ ਕੇ ਜਾਂਦਾ। ਬਾਬੇ ਨੇ ਆਖਿਆ, ਨਾਂਗੇ ਆਵਨ ਨਾਂਗੇ ਜਾਣਾ, ਕੋਇ ਨਾ ਰਹੈ ਰਾਜਾ ਰਾਣਾ। ਰਾਮ ਰਾਜਾ ਨੌ ਨਿਧ ਮੇਰੇ, ਸੰਪੇ ਹੇਤ ਕਲਤ ਧਨ ਤੇਰੇ। ਆਵਤ ਸੰਗ ਨਾ ਜਾਤ ਸੰਗਾਤੀ, ਕਹਾਂ ਭਇਓ ਦਰ ਬਾਂਧੇ ਹਾਥੀ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿਤ ਕਬੀਰ ਕਿਛ ਗੁਣ ਵਿਚਾਰ, ਚੱਲੇ ਜੁਆਰੀ ਦੋਏ ਹੱਥ ਝਾਰ। ਜੂਏ ਵਾਲੇ ਨੂੰ ਵੇਖਿਓ, ਬਾਬਾ ਕਬੀਰ ਸਾਹਿਬ ਕਹਿੰਦੇ ਜਦੋਂ ਹਾਰ ਜਾਂਦਾ ਨਾ ਉਹ, ਤੇ ਫਿਰ ਹੱਥ ਝਾੜ ਕੇ ਉੱਠ ਪੈਂਦਾ, ਘਰ ਨੂੰ ਚੱਲ ਪੈਂਦਾ ਵੀ ਹੁਣ ਤੇ ਕੱਖ ਵੀ ਨਹੀਂ ਰਹਿ ਗਿਆ ਪੱਲੇ। ਚੱਲੇ ਜੁਆਰੀ ਦੋਏ ਹੱਥ ਝਾਰ। ਕਿਤੇ ਸਾਡੀ ਹਾਲਤ ਨਾ ਇਹ ਹੋਵੇ ਵੀ ਅੰਤਲਾ ਸਮਾਂ ਆ ਜਾਏ ਤੇ ਹੱਥ ਝਾੜ ਕੇ ਦੁਨੀਆ ਤੋਂ ਤੁਰ ਜਾਈਏ। ਮਹਾਰਾਜ ਨੇ ਆਖਿਆ, ਦਸ ਮੁੱਲਾਂ ਜੀ, ਕਿਹੜਾ ਸਮਾਂ ਬੰਦਗੀ ਕਰਨ ਦਾ? ਤਾਂ ਤੇ ਮਨ ਸਮਝੋ ਅਸ ਰੀਤੀ, ਜਨਮੇ ਅਕਾਰਥ ਬਿਨ ਹਰ ਪ੍ਰੀਤੀ। ਮਹਾਰਾਜ ਕਹਿੰਦੇ ਇਸ ਕਰਕੇ ਮਨ ਦੇ ਵਿੱਚ ਸਮਝੋ ਮੁੱਲਾਂ ਜੀ, ਜਨਮ ਜਿਹੜਾ ਨਾ ਬਿਨਾਂ ਪਰਮਾਤਮਾ ਦੀ ਪ੍ਰੀਤ ਤੋਂ ਇਹ ਵਿਅਰਥ ਹੀ ਚਲਾ ਜਾਂਦਾ, ਕਿਸੇ ਕੰਮ ਨਹੀਂ ਆਉਂਦਾ ਇਹ। ਹੇਤ ਪਦਾਰਥ ਮੁੱਲ ਜੇ ਸੁਆਸਾ, ਗਇਓ ਹਾਰ ਅਸ ਢਾਲਿਓ ਪਾਸਾ। ਮਹਾਰਾਜ ਕਹਿੰਦੇ ਇੰਨੇ ਅਮੁੱਲੇ ਸਵਾਸ ਆ, ਇਹ ਬੰਦੇ ਨੂੰ ਕੱਖ ਨਹੀਂ ਸਮਝ ਲੱਗਦੀ। ਇਹਨਾਂ ਅਮੁੱਲੇ ਸਵਾਸਾਂ ਨੂੰ ਅਜਾਈਂ ਗਵਾ ਕੇ ਤੇ ਸਾਧ ਸੰਗਤ ਇਥੋਂ ਤੁਰ ਜਾਂਦਾ ਹੈ। ਮੈਂ ਇੱਕ ਬੇਨਤੀ ਕਰਾਂ, ਤੁਸੀਂ ਕਿਤੇ ਪੜ੍ਹਿਆ ਹੋਣਾ ਇਤਿਹਾਸ ਸਿਕੰਦਰ ਬਾਦਸ਼ਾਹ ਦਾ।
ਉਹ ਦੁਨੀਆ ਨੂੰ ਨਾ ਜਿੱਤਣ ਵਾਸਤੇ ਤੁਰਿਆ ਸੀ ਬੰਦਾ। ਉਹ ਕਹਿੰਦਾ, ਮੈਂ ਸਾਰੀ ਦੁਨੀਆ ਨੂੰ ਜਿੱਤਣਾ। ਉਮਰ ਚੌਵੀ ਕੁ ਸਾਲ ਦੀ ਸੀ। ਇੱਕ ਤੇ ਜੋਸ਼ ਬਹੁਤ ਸੀ, ਪਰ ਹੋਸ਼ ਨਹੀਂ ਸੀ। ਜੋਸ਼ ਹੋਵੇ, ਹੋਸ਼ ਹੋਵੇ ਬੰਦੇ ਨੂੰ, ਕਿਉਂਕਿ ਤਾਕਤ ਬੜੀ ਸੀ ਕੋਲ, ਫੌਜਾਂ ਬਹੁਤ ਸੀ। ਉਹ ਜਦੋਂ ਦੁਨੀਆ ਨੂੰ ਲੁੱਟਦਾ ਹੋਇਆ, ਮਾਰੋ ਮਾਰ ਕਰਦਾ ਹੋਇਆ ਬਿਆਸ ਦਰਿਆ ਦੇ ਕਿਨਾਰੇ ਆਇਆ ਨਾ, ਤੇ ਗਰਮੀ ਬੜੀ ਸੀ। ਦਰਿਆ ਪਾਰ ਕੀਤਾ, ਪਾਣੀ ਠਰਿਆ ਸੀ, ਸਰਦ ਗਰਮ ਹੋ ਗਿਆ ਸਰੀਰ। ਇਹੋ ਜਿਹਾ ਸਰੀਰ ਠਹਿਚਲਿਆ, ਸਾਧ ਸੰਗਤ, ਉਹ ਬਿਮਾਰ ਪੈ ਗਿਆ। ਤੇ ਜਦੋਂ ਬਿਮਾਰ ਪਿਆ ਨਾ, ਉਹਦੇ ਜਿੰਨੇ ਹਕੀਮ ਆ, ਦਰਬਾਰੀ ਹਕੀਮ ਸੀ, ਉਹਨਾਂ ਇਲਾਜ ਬੜਾ ਕੀਤਾ, ਵਾਹ ਬੜੀ ਲਾਈ, ਪਰ ਗੱਲ ਬਣੀ ਨਾ। ਤੇ ਜਦੋਂ ਪਤਾ ਲੱਗਾ ਨਾ ਵੀ ਹੁਣ ਸਰੀਰ ਰਹਿਣਾ ਨਹੀਂ, ਕਹਿਣ ਲੱਗਾ, ਇੱਕ ਕੰਮ ਕਰੋ, ਤੁਹਾਡੇ ਕੋਲ ਕੋਈ ਦਵਾਈ ਹੈਗੀ? ਹਕੀਮਾਂ ਨੂੰ ਕਹਿਣ ਲੱਗਾ। ਕਹਿਣ ਲੱਗੇ, ਬਾਦਸ਼ਾਹ ਦੱਸੋ। ਕਹਿਣ ਲੱਗਾ, ਮੈਂ ਆਪਣੀ ਮਾਂ ਨੂੰ ਮਿਲਣਾ ਚਾਹੁੰਦਾ, ਮੇਰੀ ਆਖਰੀ ਇੱਛਾ ਹੈ, ਮੈਂ ਇੱਕ ਵਾਰੀ ਆਪਣੀ ਮਾਂ ਨੂੰ ਵੇਖ ਲਵਾਂ। ਕੋਈ ਐਵੇਂ ਦੀ ਦਵਾਈ ਤੁਸੀਂ ਬਣਾਈ ਆ ਜਿਹਦੇ ਨਾਲ ਓਨੇ ਕੁ ਸਾਹ ਵੱਧ ਜਾਣ ਤੇ ਮੈਂ ਉੱਥੇ ਪਹੁੰਚ ਜਾਂ, ਜੋ ਮੰਗੋਗੇ ਮੈਂ ਦੇ ਦਿਆਂਗਾ। ਤੇ ਉਸ ਵੇਲੇ ਹਕੀਮਾਂ ਨੇ ਆਖਿਆ ਸੀ, ਬਾਦਸ਼ਾਹ, ਤੂੰ ਸਾਰੀ ਦੁਨੀਆ ਦਾ ਰਾਜ ਭਾਗ ਵੀ ਦੇ ਦੇ ਨਾ, ਤੈਨੂੰ ਇੱਕ ਸਾਹ ਨਹੀਂ ਅਸੀਂ ਦੇ ਸਕਦੇ। ਉਸ ਦਿਨ ਉਹ ਸੋਚੀਂ ਪਿਆ ਤੇ ਕਹਿਣ ਲੱਗਾ, ਮੈਨੂੰ ਅੱਜ ਪਤਾ ਲੱਗਾ ਵੀ ਇੱਕ ਸਾਹ ਦੀ ਕੀਮਤ ਜਿਹੜੀ ਇੰਨੀ ਹੁੰਦੀ ਆ। ਉਹ ਕਹਿੰਦੇ, ਸਾਰੀ ਦੁਨੀਆ ਦਾ ਧਨ ਦੇ ਦਈਏ ਨਾ ਤੇ ਤੈਨੂੰ ਇੱਕ ਸਾਹ ਨਹੀਂ ਦੇ ਸਕਦੇ, ਜੇ ਤੂੰ ਇੰਨਾ ਕੁਛ ਵੀ ਸਾਨੂੰ ਅਰਪਣ ਕਰ ਦੇ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਓ ਬੰਦਿਆ, ਇੰਨਾ ਕੀਮਤੀ ਖਜ਼ਾਨਾ ਸੀ, ਤੂੰ ਦੁਨੀਆ ਦੇ ਪਦਾਰਥਾਂ ਦੇ ਵੱਟੇ ਇਹਨਾਂ ਨੂੰ ਅਜਾਈਂ ਗਵਾ ਦਿੱਤਾ। ਇਸੇ ਕਰਕੇ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਵਾਰ-ਵਾਰ ਸਾਨੂੰ ਸਮਝਾਇਆ, ਆਖਿਆ, ਸਾਸ ਗਰਾਸ ਸਿਮਰੋ ਗੋਬਿੰਦ। ਇੱਕ ਇੱਕ ਸਾਹ ਦੇ ਨਾਲ ਵੇਖੀਂ, ਪਰਮਾਤਮਾ ਨਾ ਵਿਸਾਰੀਂ, ਕਿਉਂਕਿ ਇਹ ਬੜੇ ਕੀਮਤੀ ਆ, ਲੇਖੇ ਦੇ ਵਿੱਚ ਲੱਗ ਜਾਣਗੇ ਤੇ ਭਲਿਆ ਤੇਰਾ ਆਇਆ ਸਫਲ ਹੋ ਜਾਏਗਾ। ਸਾਧ ਸੰਗਤ, ਇਸ ਤਰ੍ਹਾਂ ਜਦੋਂ ਮੁੱਲਾ ਨੂੰ ਸਮਝਾਉਣ ਦਾ ਯਤਨ ਕੀਤਾ ਨਾ, ਤੇ ਮੁੱਲਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬੈਠੀ ਬਾਬੇ ਨਾਨਕ ਦੀ ਕਿ ਸੱਚ ਆ ਜੋ ਇਹ ਕਹਿ ਰਹੇ। ਆਖਰ ਗੁਰੂ ਨਾਨਕ ਪਾਤਸ਼ਾਹ ਦੇ ਸੰਪਰਕ ਚ ਆਇਆ ਬੰਦਾ ਕਿਵੇਂ ਨਾ ਮੰਨਦਾ। ਮਹਾਰਾਜ ਨੇ ਫਿਰ ਅਗਲਾ ਬੰਦ ਜਿਹੜਾ ਸੀ ਸ਼ਬਦ ਦਾ, ਉਹ ਉਚਾਰਨ ਕੀਤਾ। ਯਾ ਕਰਜ ਗੁਫਤਮ ਪੇਸ਼ ਤੋ ਦਰ ਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਦੁਨੀਆ ਮਕਾਮੇ ਫਾਨੀ ਤਹਿਕੀਕ ਦਿਲਦਾਨੀ। ਇਹ ਸਾਰਾ ਫਾਰਸੀ ਦਾ ਸ਼ਬਦ ਹੈ, ਇਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਜੋ ਮੁੱਲਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰਾਜੀ ਕਰਨ ਵਾਸਤੇ ਆਇਆ ਸੀ ਨਾ, ਅਸਲ ਦੇ ਵਿੱਚ ਉਹ ਆਪ ਬਿਮਾਰ ਸੀ। ਇੱਕ ਤੇ ਸੋਚ ਕਰਕੇ ਬਿਮਾਰ ਆ ਬੰਦਾ ਏ, ਇੱਕ ਆਤਮਿਕ ਪੱਖ ਤੋਂ ਸਾਧ ਸੰਗਤ ਬਿਮਾਰ ਆ। ਤੇ ਗੁਰੂ ਨਾਨਕ ਪਾਤਸ਼ਾਹ ਜੀ ਇਹਨੂੰ ਰਾਜੀ ਕਰਕੇ ਭੇਜਣਗੇ, ਕਿਉਂਕਿ ਜਿਹੜੇ ਬੰਦੇ ਨੂੰ ਆਪਣੀ ਜ਼ਿੰਦਗੀ ਦੀ ਸਮਝ ਨਹੀਂ ਨਾ, ਉਹ ਬਿਮਾਰ ਹੀ ਹੁੰਦਾ। ਤੇ ਜਿਹੜੇ ਬੰਦੇ ਨੂੰ ਸਮਝ ਲੱਗ ਜਾਏ ਨਾ ਮੈਂ ਦੁਨੀਆ ਤੇ ਕਿਉਂ ਆਇਆ, ਉਹ ਤੰਦਰੁਸਤ ਹੁੰਦਾ। ਉਹਨੂੰ ਸਮਝ ਆ ਗਈ ਸਾਧ ਸੰਗਤ, ਫਿਰ ਉਹ ਬੰਦਾ ਸੌਂਦਾ ਨਹੀਂ।